ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਆਪਣੇ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਜਣੋ, ਅੱਜ ਵਾਪਸੀ ਆਰੰਭ ਕਰਨ ਲੱਗੇ ਹਾਂ ਜੀ ਘਰ ਨੂੰ, ਵਾਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਰਾਤ ਅਸੀਂ ਗੁਰਦੁਆਰਾ ਸਾਹਿਬ ਡੇਰਾ ਬਾਬਾ ਸੰਤਾਂ ਦਾ, ਬੈਜਨਾਥ, ਇੱਥੇ ਆ ਗਏ ਸੀਗੇ ਤੇ ਬਹੁਤ ਹੀ ਆਰਾਮਦਾਇਕ ਰਾਤ ਜਿਹੜੀ ਆ ਉਹ ਇੱਥੇ ਪਾਸ ਕੀਤੀ। ਤੇ ਹੁਣ ਸਮਾਂ ਹੋ ਗਿਆ ਜੀ 7:30। ਅੱਜ ਤਰੀਕ ਹੈ ਜੀ 16 ਮਾਰਚ 2025। ਤੇ ਤੁਸੀਂ ਜੁੜੇ ਰਹੋ। ਅੱਜ ਜਿਸ ਤਰ੍ਹਾਂ ਵੀ ਵਾਪਸੀ, ਜਿਵੇਂ ਜਿਵੇਂ ਵੀ ਯਾਤਰਾ, ਇਹ ਟ੍ਰਿਪ ਸਾਡਾ ਚੱਲਦਾ ਰਿਹਾ ਤੇ ਤੁਹਾਨੂੰ ਨਾਲ ਰੱਖਾਂਗੇ। ਤੋ ਆਪ ਜੀ ਇਸੇ ਤਰ੍ਹਾਂ ਨਾਲ ਬਣੇ ਰਹੋ ਜੀ, ਪਿਆਰ ਬਖਸ਼ਦੇ ਰਹੋ। ਹਾਂਜੀ ਦੋਸਤੋ, ਇਹ ਹੈ ਜੀ ਜੋਗਿੰਦਰ ਨਗਰ ਰੇਲਵੇ ਸਟੇਸ਼ਨ। ਇਹ ਇਸ ਕਰਕੇ ਹੀ ਦੇਖਣ ਆ ਗਏ ਕਿ ਕਿਸੇ ਸਮੇਂ ਮੇਰੇ ਪੇਰੈਂਟਸ, ਸਾਡੇ ਪਿਤਾ ਜੀ ਇੱਥੇ ਪਾਵਰ ਹਾਊਸ ਜਦੋਂ ਬਣਿਆ, ਉਹਦੇ ਵਿੱਚ ਜੌਬ ਕਰਦੇ ਰਹੇ ਆ ਤੇ ਬੜੀ ਮਨ 'ਚ ਤਮੰਨਾ ਸੀ ਕਿ ਕਿਤੇ ਇੱਧਰ ਨੂੰ ਕੋਈ ਚੱਕਰ ਲੱਗੇ, ਸਬੱਬ ਬਣੇ ਤੇ ਉਹ ਸਟੇਸ਼ਨ ਦੇਖ ਕੇ ਆਈਏ ਜਿੱਥੋਂ ਅਪ ਡਾਊਨ ਕਰਦੇ ਰਹੇ ਸਾਡੇ ਪੇਰੈਂਟਸ। ਕਿਉਂਕਿ ਸਾਡੇ ਮਾਤਾ ਜੀ ਅਕਸਰ ਗੱਲਾਂ ਕਰਦੇ ਹੁੰਦੇ ਸਨ ਕਿ ਜਦੋਂ ਅਸੀਂ ਇੱਥੇ ਰਹਿੰਦੇ ਸੀਗੇ ਤਾਂ ਪਠਾਨਕੋਟ ਵੱਲ ਦੀ ਵੀ ਕਈ ਵਾਰੀ ਆਈ ਜਾਈਦਾ ਸੀ ਜਾਂ ਪਠਾਨਕੋਟ ਤੱਕ ਜਾਈਦਾ ਸੀ। ਸੋ ਇਸ ਕਰਕੇ ਸੋਚਿਆ ਨੇ ਆਪ ਦੇਖਿਆ ਜਾਵੇ ਸਟੇਸ਼ਨ, ਨਾਲੇ ਤੁਹਾਨੂੰ ਰੇਲਵੇ ਸਟੇਸ਼ਨ ਜੋਗਿੰਦਰ ਨਗਰ ਦਾ ਦਿਖਾਇਆ ਜਾਵੇ। ਇੱਥੇ ਇੱਕ ਬਿਲਕੁਲ ਛੋਟੀ ਟ੍ਰੇਨ ਜਿਹੜੀ ਕਿ ਪਠਾਨਕੋਟ ਤੋਂ ਅਪ ਡਾਊਨ ਹੁੰਦੀ ਹੈ, ਪਠਾਨਕੋਟ ਟੂ ਜੋਗਿੰਦਰ ਨਗਰ ਤੇ ਜੋਗਿੰਦਰ ਨਗਰ ਟੂ ਪਠਾਨਕੋਟ। ਇਹ ਟਾਈਮ ਟੇਬਲ ਜੀ, ਇੱਥੇ ਜਿਹੜੀ ਟ੍ਰੇਨ ਆਉਂਦੀ ਹੈ, ਬੈਜਨਾਥ ਪਪਰੋਲਾ ਟੂ ਜੋਗਿੰਦਰ ਨਗਰ, ਜੋਗਿੰਦਰ ਨਗਰ ਟੂ ਬੈਜਨਾਥ ਪਪਰੋਲਾ। ਜੋਗਿੰਦਰ ਨਗਰ railway station. ਹਾਂਜੀ, ਆ ਗਿਆ ਜੀ, ਆ ਗਿਆ। ਗਰਮ ਗਰਮ ਪਕੌੜੇ ਨਿਕਲ ਰਹੇ ਸੀਗੇ ਜੀ ਔਨ ਰੋਡ ਤੇ, ਔਰ ਤਾਜ਼ੇ ਬ੍ਰੈਡ ਟੋਸਟ ਨਾਲ ਦੀ ਨਾਲ। ਤੇ ਸੋਚਿਆ ਵੀ ਚਲੋ ਇੱਥੇ ਅੱਜ ਹਲਕਾ ਜਿਹਾ ਇੱਕ breakfast starter, bread toast and ਪਕੌੜੇ ਤੇ ਨਾਲ ਚਾਹ। ਠੀਕ ਹੈ ਜੀ, ਟੇਸਟ ਗੱਲਬਾਤ ਹੈ। ਨਾਲ ਦੀ ਨਾਲ ਇੱਥੇ ਥੱਲੇ ਨਦੀ ਵੀ ਚੱਲ ਰਹੀ ਹੈ, ਆਵਾਜ਼ ਤੁਸੀਂ ਸੁਣ ਸਕਦੇ ਹੋ। ਜੋਗਿੰਦਰ ਨਗਰ to Mandi on road. ਹਾਂਜੀ ਮਿੱਤਰ ਪਿਆਰਿਓ, ਬੈਜਨਾਥ ਤੋਂ ਚੱਲ ਕੇ ਵਾਇਆ ਜੋਗਿੰਦਰ ਨਗਰ ਤੇ ਮੰਡੀ ਹੁੰਦੇ ਹੋਏ ਅਸੀਂ ਪਹੁੰਚ ਗਏ ਜੀ ਸੁੰਦਰ ਨਗਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ, ਸੁੰਦਰ ਨਗਰ ਕਲੋਨੀ, ਜ਼ਿਲ੍ਹਾ ਮੰਡੀ, ਹਿਮਾਚਲ ਪ੍ਰਦੇਸ਼। ਸੰਗਤ ਜੀ, ਇਹ ਜੋ ਗੁਰੂ ਸਥਾਨ ਹੈ, ਗੁਰੂ ਘਰ ਸੁੰਦਰ ਨਗਰ, ਜ਼ਿਲ੍ਹਾ ਮੰਡੀ, ਹਿਮਾਚਲ ਪ੍ਰਦੇਸ਼ ਵਿਖੇ, ਇਹ ਇੱਥੋਂ ਦੇ ਜੋ ਸਿੱਖ ਪਰਿਵਾਰ ਨੇ, ਖਾਸ ਕਰਕੇ ਭਾਖੜਾ ਬਿਆਸ ਮੈਨੇਜਮੈਂਟ BBMB ਅਦਾਰੇ ਵਿੱਚ ਕੰਮ ਕਰਨ ਵਾਲੇ ਜੋ ਸਿੱਖ ਪਰਿਵਾਰ ਨੇ, ਉਹਨਾਂ ਵੱਲੋਂ ਰਲ ਮਿਲ ਕਰਕੇ ਬਣਾਇਆ ਗਿਆ ਹੈ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਸੰਗਤਾਂ, ਜਦੋਂ ਹਾਈਵੇ ਨਹੀਂ ਸੀ ਬਣਿਆ, ਜਿਹੜਾ ਕਿ ਹੁਣ ਕੀਰਤਪੁਰ ਸਾਹਿਬ ਤੋਂ ਮਨਾਲੀ ਤੱਕ ਹਾਈਵੇ 4 ਲੇਨ ਬਣ ਚੁੱਕਾ ਹੈ, ਉਦੋਂ ਤੱਕ ਸੰਗਤਾਂ ਇੱਥੇ ਮਨੀਕਰਨ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਦਾ ਅਕਸਰ ਜੋ ਰਾਤ ਦਾ ਵਿਸ਼ਰਾਮ ਹੁੰਦਾ ਸੀ, ਉਹ ਇੱਥੇ ਹੋਇਆ ਕਰਦਾ ਸੀ। ਪਰ ਜਦੋਂ ਦਾ ਹਾਈਵੇ ਬਣਿਆ ਹੈ ਤਾਂ ਬਾਈਪਾਸ ਨਿਕਲ ਗਿਆ ਹੈ ਸੁੰਦਰ ਨਗਰ ਤੋਂ, ਤੇ ਫਿਰ ਹੁਣ ਇੱਥੇ ਸੰਗਤ ਦਾ ਜੋ ਆਉਣ ਦਾ ਰੁਝਾਨ ਹੈ ਉਹ ਕਾਫੀ ਘਟ ਗਿਆ ਹੈ, ਕਿਉਂਕਿ ਸੰਗਤਾਂ ਅਨੰਦਪੁਰ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਚੱਲ ਕੇ ਸਿੱਧੀਆਂ ਮੰਡੀ ਵੱਲ ਨਿਕਲ ਜਾਂਦੀਆਂ ਹਨ ਜਾਂ ਮਨੀਕਰਨ ਸਾਹਿਬ ਵੱਲ ਨਿਕਲ ਜਾਂਦੀਆਂ ਹਨ। ਤੇ ਇੱਥੇ ਦੇ ਜੋ ਪ੍ਰਬੰਧਕ ਹਨ, ਉਹਨਾਂ ਵੱਲੋਂ ਇਹ ਇੱਕ ਸੰਗਤਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਦੇ ਨਾਲ ਗਿਲਾ ਕੀਤਾ ਜਾਂਦਾ ਹੈ ਕਿ ਪਹਿਲਾਂ ਸੰਗਤਾਂ ਜਦੋਂ ਆਉਂਦੀਆਂ ਸਨ ਤੇ ਇੱਥੇ ਪੂਰੀ ਰੌਣਕ ਜੋ ਹੈ ਫਿਰ ਸ਼ਾਮ ਨੂੰ ਬਣਿਆ ਕਰਦੀ ਸੀ, ਪਰ ਹੁਣ ਕਿਉਂਕਿ ਸੰਗਤਾਂ ਸਿੱਧੀਆਂ ਨਿਕਲ ਜਾਂਦੀਆਂ ਤੇ ਹੁਣ ਸੰਗਤਾਂ ਇਸ ਗੁਰੂ ਘਰ ਵਿਖੇ ਜੋ ਯਾਤਰੂ ਸੰਗਤ ਹੈ ਬਹੁਤ ਘੱਟ ਆਉਂਦੀ ਹੈ। ਤੇ ਇਹਨਾਂ ਦਾ ਕਹਿਣਾ ਹੈ ਪ੍ਰਬੰਧਕ ਸੱਜਣਾ ਦਾ, ਖਾਸ ਕਰਕੇ ਜੋ ਇੱਥੇ ਮੁੱਖ ਸੇਵਾਦਾਰ ਹਨ ਸਰਦਾਰ ਟਹਿਲ ਸਿੰਘ ਜੀ, ਕਿ ਸੰਗਤਾਂ ਪਹਿਲਾਂ ਜਿਸ ਤਰ੍ਹਾਂ ਆਉਂਦੀਆਂ ਸਨ ਉਸ ਤਰ੍ਹਾਂ ਹੀ ਹੁਣ ਆਓ, ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਉਹਨਾਂ ਲਈ ਇੱਥੇ ਰਿਹਾਇਸ਼ ਦਾ, ਲੰਗਰ ਪਾਣੀ ਦਾ ਜੋ ਪ੍ਰਬੰਧ ਹੈ ਸਾਰਾ ਇੱਥੇ ਦੀਆਂ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ। ਇਹ ਮੇਨ ਸਥਾਨ ਹੈ ਦਰਬਾਰ ਹਾਲ ਗੁਰੂ ਸਾਹਿਬ ਜੀ ਦਾ, ਜਿਹੜਾ ਕਿ ਜਿਵੇਂ ਹੇਮਕੁੰਟ ਸਾਹਿਬ ਦਰਬਾਰ ਹਾਲ ਬਣਿਆ ਹੋਇਆ ਹੈ, ਉਸੇ ਤਰ੍ਹਾਂ ਦੀ ਦਿੱਖ ਵਾਲਾ ਇਹ ਦਰਬਾਰ ਹਾਲ ਹੈ ਜੋ ਤਿਆਰ ਕੀਤਾ ਗਿਆ ਹੈ ਇਲਾਕੇ ਦੀਆਂ ਸੰਗਤਾਂ ਵੱਲੋਂ, ਇੱਥੋਂ ਦੀਆਂ ਸੰਗਤਾਂ ਵੱਲੋਂ। ਸੋ ਆਪ ਜੀ ਨੂੰ ਬੇਨਤੀ ਹੈ ਕਿ ਜਦੋਂ ਵੀ ਆਪ ਜੀ ਇੱਧਰ ਪਹਾੜੀ ਸਥਾਨਾਂ ਵੱਲ ਆਉਂਦੇ ਹੋ ਜਾਂ ਮੰਡੀ ਗੁਰਦੁਆਰਾ ਸਾਹਿਬ, ਮਨੀਕਰਨ ਸਾਹਿਬ, ਮਨਾਲੀ ਵੱਲ ਜਾਂਦੇ ਹੋ ਤਾਂ ਇੱਥੇ ਜ਼ਰੂਰ ਆਓ। ਇੱਥੋਂ ਦੀਆਂ ਸੰਗਤਾਂ ਨੂੰ, ਸੇਵਾਦਾਰਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਇਹ ਇੱਥੋਂ ਦੇ ਪ੍ਰਬੰਧਕ ਸੱਜਣਾ ਵੱਲੋਂ, ਸੰਗਤਾਂ ਵੱਲੋਂ ਆਪ ਸੰਗਤਾਂ ਦੇ ਚਰਨਾਂ ਵਿੱਚ ਜ਼ਰੂਰੀ ਤਾਕੀਦ ਹੈ, ਬੇਨਤੀ ਹੈ ਜੀ।
ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਦੇਖ ਜੀਵਾਂ
ਗੁਰ ਤੇਰਾ ਦਰਸ਼ਨ ਦੇਖ ਜੀਵਾਂ। ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ।
ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਜੋ ਰਮਣੀਕ ਦ੍ਰਿਸ਼ ਬਣਦਾ ਹੈ, ਉਹ ਇਸ ਤਰ੍ਹਾਂ ਦਾ ਹੈ ਸੰਗਤ ਜੀ। ਬਹੁਤ ਹੀ ਰਮਣੀਕ ਸਥਾਨ, ਖਾਸ ਕਰਕੇ ਜਦੋਂ ਸ਼ਾਮ ਪੈਂਦੀ ਹੈ ਤੇ ਫਿਰ ਬਹੁਤ ਆਨੰਦਮਈ ਮਾਹੌਲ, ਕਿਉਂਕਿ ਕੀਰਤਨ ਸ਼ਾਮ ਨੂੰ ਹੁੰਦਾ ਹੈ ਗੁਰੂ ਘਰ ਵਿਖੇ, ਤੇ ਜਦੋਂ ਗੁਰਬਾਣੀ ਫਿਰ ਹਵਾ ਦੇ ਵਿੱਚ ਗੂੰਜਦੀ ਹੈ ਤੇ ਫਿਰ ਬਹੁਤ ਹੀ ਰਮਣੀਕ ਔਰ ਆਨੰਦਮਈ ਮਾਹੌਲ ਜੋ ਹੈ ਇੱਥੇ ਇਸ ਸਥਾਨ ਵਿਖੇ ਸਿਰਜਿਆ ਜਾਂਦਾ ਹੈ।
ਬੀਬੀ ਤੂੰ ਜੈਕਾਰਾ ਲਾਣਾ
ਲਓ ਜੀ ਮਿੱਤਰ ਪਿਆਰਿਓ, ਸੁੰਦਰ ਨਗਰ ਗੁਰਦੁਆਰਾ ਸਾਹਿਬ ਤੋਂ ਵਾਪਸੀ ਆਰੰਭ ਘਰਾਂ ਵੱਲ ਨੂੰ, ਵਾਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਤੇ ਲੰਗਰ ਪਾਣੀ ਪ੍ਰਸ਼ਾਦਾ ਛਕ ਲਿਆ ਜੀ ਇੱਥੇ। ਬਹੁਤ ਹੀ ਵਧੀਆ ਪ੍ਰਸ਼ਾਦਾ ਪਾਣੀ ਪ੍ਰਬੰਧਕ ਸੱਜਣਾ ਵੱਲੋਂ ਤਿਆਰ ਕਰਕੇ ਨਾਲ ਦੀ ਨਾਲ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚਦੀਆਂ ਉਹਨਾਂ ਵੱਲੋਂ ਤਿਆਰ ਕਰਕੇ ਛਕਾਇਆ ਜਾਂਦਾ। ਸੋ ਲੰਗਰ ਪ੍ਰਸ਼ਾਦਾ ਛਕ ਲਿਆ ਜੀ ਤੇ ਆਪਣੇ ਵੱਡੇ ਭਾਈ ਸਾਹਿਬ ਔਜਲਾ ਸਾਹਿਬ, ਸਰਦਾਰ ਲਖਵਿੰਦਰ ਸਿੰਘ ਜੀ ਔਜਲਾ ਵਾਪਸੀ ਡਰਾਈਵਿੰਗ ਸੀਟ ਤੇ ਪਹੁੰਚ ਗਏ, ਕਿਉਂਕਿ ਹੁਣ ਇਹਨਾਂ ਨੂੰ ਲਾਲਚ ਦੇ ਦਿੱਤਾ ਵੀ ਹੁਣ 4 ਲਾਈਨ ਬਣ ਚੁੱਕੀ ਹੈ ਜੀ, 4 ਲੇਨ, ਤੇ ਆਓ ਘੋੜ ਮੋੜ ਸਾਰੇ ਖਤਮ ਨੇ, ਹੁਣ ਤੁਸੀਂ ਆਓ ਪੱਧਰੇ ਪੱਧਰੇ ਗੱਡੀ ਚਲਾਓ ਤੇ ਮੌਜਾਂ ਮਾਣੋ। ਆਪਾਂ ਮਿਲਦੇ ਹਾਂ ਜੀ ਇਸੇ ਤਰ੍ਹਾਂ ਨਾਲ ਬ੍ਰੇਕ ਕੇ ਬਾਅਦ।
ਮੇਰੀ ਤੱਕਦੇ ਆ ਭੌਰ ਖੜ ਕੇ।
ਉਹ ਗੱਭਰੂ ਵੀ ਲਿਮਟਡ ਪੀਸ ਜੱਟੀਏ, ਕੁੜਤੇ ਦੀ ਦੇਖ ਲੈ ਕਰੀਜ਼ ਜੱਟੀਏ।
ਇਹ ਤਾਂ ਨਿੱਕੀ ਜਿਹੀ ਗੱਲ, ਛੇਤੀ ਲੱਭ ਕੋਈ ਹੱਲ, ਕਿਹੜਾ ਲੱਖ 18 20 ਲੱਗਦਾ। ਉਹ ਖਾਲੀ ਹੁੰਦੀਆਂ ਨੀ ਜੇਬਾਂ, ਮੈਨੂੰ ਲੈ ਦੇ ਜੇ ਪੰਜੇਬਾਂ, ਜੱਟਾ ਮੁੱਲ ਤੇਰਾ ਕੀ ਲੱਗਦਾ।
ਲਓ ਜੀ ਮਿੱਤਰ ਪਿਆਰਿਓ, ਟਨਲ
ਵੇ ਸਿੱਖ ਲੈ ਤੂੰ ਕਰਨਾ ਪਿਆਰ ਮੁੰਡਿਆ, ਸਾਂਭ ਸਾਂਭ ਰੱਖੇ ਹਥਿਆਰ ਮੁੰਡਿਆ।
ਕੀਰਤਪੁਰ ਸਾਹਿਬ ਤੋਂ ਮਨਾਲੀ ਟਰੈਕ ਤੇ ਟਨਲ ਨੰਬਰ 5।
ਗੱਲ ਦੋਹਾਂ ਜੀਆਂ ਵਿੱਚ ਅੱਜ ਮੁੱਕ ਲੈਣ ਦੇ, ਓਨਾ ਚਿਰ ਜਾਣ ਦਿੰਦੀ ਨੀ ਮੈਂ ਬਾਹਰ ਮੁੰਡਿਆ।
ਆਓ ਰੋਕਣਾ ਨੀ ਠੋਕ ਕੰਮ ਬੜੇ ਜੱਟੀਏ, ਹਰ ਕੰਟਰੀ ਚ ਬਣੇ ਤਿੰਨ ਧੜੇ ਜੱਟੀਏ। ਮੁਲਕ ਦੇ ਕਿੱਥੇ ਰੌਲੇ ਜਾਈਏ, ਜਿੱਥੇ ਜਿੱਥੇ ਤੈਨੂੰ ਉਦਾਂ ਹੀ ਫਰੀ ਲੱਗਦਾ।
ਉਹ ਖਾਲੀ ਹੁੰਦੀਆਂ ਨੀ ਜੇਬਾਂ, ਮੈਨੂੰ ਲੈ ਦੇ ਜੇ ਪੰਜੇਬਾਂ, ਜੱਟਾ ਮੁੱਲ ਤੇਰਾ ਕੀ ਲੱਗਦਾ।
ਗੱਲ ਗੱਲ ਕਰੀਏ ਰਵਾਸ ਮਨੂੰ ਸ਼ਿਮਲਾ ਫਰਾਂਸ, ਫੇਰ ਵੇਖੀ ਕਰਾਚੀ ਲੱਗਦਾ।
ਸਾਡੀ ਵੀ ਪਾ ਦੇ ਕੈਮਰੇ ਵਾਲਾ ਫੋਟੋ।
ਸੋਹਣੀਏ,
ਓਏ ਹੋਏ।
ਬੈਠੇ ਜੱਟੇ ਉਹੀ ਕਾਰ ਸੋਹਣੀਏ, ਜੱਟ ਦਾ ਰਿਕਾਰਡ ਸਿਖਰਾਂ ਤੇ ਬੋਲਦਾ, ਜਿਹੜੀ ਚੱਪ ਕੇ ਨੀ
ਦਿਲ ਤੇਰਾ ਸਾਫ਼ ਜਿਹਦੀ ਫੈਨ ਮੁੰਡਿਆ, ਪਹਿਲੀ ਨਾ ਵਿਆਹਤੀ ਮਾਪੇ ਕਹਿਣ ਮੁੰਡਿਆ।
ਲਓ ਜੀ, ਟਨਲ ਨੰਬਰ 4 ਆ ਗਈ ਜੀ। ਹਾਂਜੀ ਹਾਂਜੀ, ਕੈਮਰੇ ਵੀ, ਪੱਖੇ ਵੀ, ਤਾਂ ਕਿ ਹਵਾ ਜਿਹੜੀ ਆ ਬਾਹਰ ਨਿਕਲਦੀ ਰਹੇ। ਹਾਂਜੀ ਹਾਂਜੀ, ਵਿੱਚ ਲੰਬੀਆਂ ਲੰਮੀਆਂ ਹੀ ਬਹੁਤ ਆਉਂਦੀਆਂ ਆ। ਟਨਲ ਨੰਬਰ 3 ਆ ਗਈ ਜੀ। National Highways Authority of India, tunnel number 3।
ਲਓ ਜੀ, ਦੋ ਬਾਕੀ ਰਹਿ ਗਈਆਂ।
ਇੱਕ ਸੜਕ ਨੇ ਕਿੰਨਾ ਗੇੜਾ ਕਢਾਤਾ ਹੁਣ ਆਪਾਂ ਨੇ।
Then to Kiratpur Sahib.
ਕਿੰਨਾ ਸਫ਼ਰ ਘਟਾਤਾ ਹੁਣ।
ਔਰ ਕਿਆ, ਦੇਖੋ ਬ੍ਰਿਜ ਦੇਖੋ ਕਿੰਨਾ ਜ਼ਬਰਦਸਤ ਹੈ। ਰਸਤਾ ਤਾਂ ਬਣਾਤਾ ਹੈ ਸਵਿਟਜ਼ਰਲੈਂਡ।
ਬਣਾਤਾ ਮੇਨ ਰੋਡ। ਦੇਖੋ ਜੀ, ਇੱਧਰ ਖਾਈਏ, ਇੱਧਰ ਖੱਡੇ।
ਆਹੀ ਸ਼ਾਇਦ ਮੇਨ ਨਦੀ ਟੱਪਣ ਨੂੰ ਜਿਹੜਾ ਸਵਾਰ ਘਾਟ ਇੰਨਾ ਟਾਈਮ ਲੱਗਦਾ ਹੁੰਦਾ ਸੀ। ਪਹਿਲਾਂ ਵਾਲੇ ਰਸਤੇ ਤਾਂ ਹੁਣ ਤੱਕ ਤਾਂ ਬਿਲਾਸਪੁਰ ਹੀ ਪਹੁੰਚ ਹੋਣਾ ਸੀ।
ਹੁਣ ਤਾਂ ਕਿਆ ਨਜ਼ਾਰੇ ਆ ਗਏ।
ਆ ਗਈ ਜੀ ਟਨਲ ਨੰਬਰ 2, ਇੱਕ ਬਾਕੀ ਰਹਿ ਗਈ ਸਿਰਫ। ਟਨਲ ਨੰਬਰ 2, ਲੈਂਥ ਆ ਗਈ ਜੀ 465 meters, less than half kilometer.
ਨਹੀਂ ਤੀਰ ਤਲਵਾਰ, ਨਹੀਂ ਗੋਲੀ, ਨਹੀਂ ਗੋਲੀ, ਤੂੰ ਖੁਦ ਹੈ ਤੇਰੀ ਫੌਜ, ਤੂੰ ਹੀ ਟੋਲੀ, ਤੂੰ ਹੀ ਟੋਲੀ। ਹੈ ਨਹੀਂ ਤੀਰ ਤਲਵਾਰ, ਨਹੀਂ ਗੋਲੀ, ਨਹੀਂ ਗੋਲੀ, ਤੂੰ ਖੁਦ ਹੈ ਤੇਰੀ ਫੌਜ, ਤੂੰ ਹੀ ਟੋਲੀ, ਤੂੰ ਹੀ ਟੋਲੀ।
End point of tunnel number 2,
ਤਾਰੋਂ ਕੋ ਪਕੜ ਲੈਣ ਦੇ ਤੇ
heading to Kiratpur Sahib.
ਆਜ ਫੱਟੇ ਚੱਕ ਲੈਣ ਦੇ, ਹੋ ਚੱਕ ਲੈਣ ਦੇ, ਆਜ
Tunnel number 1, the last tunnel en route Manali to Kiratpur Sahib. ਹਾਂਜੀ।
ਲੈਣ ਦੇ,
ਹਾਂ, ਇੱਥੇ ਵੀ ਪੰਗਾ ਪਿਆ ਹੀ ਰਹਿੰਦਾ, ਪਹਿਲੀ ਟਨਲ ਦਾ ਹੀ ਚੱਕਰ ਪਿਆ ਰਹਿੰਦਾ ਵਾ। ਇਹ 2 ਸਾਲ ਪਹਿਲਾਂ ਆਏ ਸੀ, ਉਦੋਂ ਵੀ ਇੱਥੇ ਟਰਬਲ ਸੀ, ਹੁਣ ਆਏ ਆ, ਹੁਣ ਵੀ ਟਰਬਲ ਹੈ।
ਅਸੀਂ ਟਨਲ ਕਲੀਅਰ ਆ।
ਤੇਰੀ ਗੁਰਰਾ ਸਿੰਘ ਦਾ ਹਾਲ ਹੈ, ਦਾ ਹਾਲ ਹੈ। ਸਭ ਜ਼ੱਰਾ ਜ਼ੱਰਾ ਤੂੰ ਪਹਾੜ ਹੈ, ਪਹਾੜ ਹੈ। ਤੇਰੀ ਗੁਰਰਾ ਸਿੰਘ ਦਾ ਹਾਲ ਹੈ, ਦਾ ਹਾਲ ਹੈ।
ਕਾਫੀ ਲੰਬੀ ਹੈ।
ਜ਼ੱਰਾ ਜ਼ੱਰਾ ਤੂੰ ਪਹਾੜ ਹੈ, ਪਹਾੜ ਹੈ। ਲਹਿਰੋਂ ਕੋ ਜਕੜ ਲੈਣ ਦੇ, ਤੂਫਾਨ ਕੋ ਅਕੜ ਲੈਣ ਦੇ। ਆਜ ਫੱਟੇ ਚੱਕ ਲੈਣ ਦੇ, ਓ ਚੱਕ ਲੈਣ ਦੇ। ਆਜ ਫੱਟੇ ਚੱਕ ਲੈਣ ਦੇ, ਓ ਚੱਕ ਲੈਣ ਦੇ। ਸੂਰਜ ਕੋ ਤੱਕ ਲੈਣ ਦੇ, ਓ ਤੱਕ ਲੈਣ ਦੇ। ਆਜ ਫੱਟੇ ਚੱਕ ਲੈਣ ਦੇ, ਓ ਚੱਕ ਲੈਣ ਦੇ।
ਲਓ ਜੀ, ਐਂਡ ਆਫ ਟਨਲਸ ਹੋ ਗਿਆ ਜੀ ਇੱਥੇ। ਹਾਂਜੀ ਦੋਸਤੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਣ ਵਾਲੀਆਂ ਸੰਗਤਾਂ ਦਾ ਤੇ ਵਾਪਸੀ ਕਰ ਰਹੀਆਂ ਸੰਗਤਾਂ ਦਾ ਇਕੱਠ ਹੀ ਇੰਨਾ ਜ਼ਿਆਦਾ ਸੀ ਕਿ ਕੀਰਤਪੁਰ ਸਾਹਿਬ ਤੋਂ ਯੂ ਟਰਨ ਵਾਸਤੇ ਪੈਸੇਜ ਹੀ ਨਹੀਂ ਮਿਲ ਸਕਿਆ। ਤਾਂ ਜਿਸ ਵਜ੍ਹਾ ਕਰਕੇ ਅਨੰਦਪੁਰ ਸਾਹਿਬ ਜਾਣ ਦਾ ਜੋ ਪ੍ਰੋਗਰਾਮ ਹੈ ਉਹ ਕੈਂਸਲ ਕਰਨਾ ਪਿਆ ਤੇ ਸੋਚਿਆ ਕਿ ਚਲੋ ਰਸਤੇ ਦੇ ਵਿੱਚ ਹੀ ਸੰਗਤਾਂ ਦੇ ਜੋ ਦਰਸ਼ਨ ਹਨ ਉਹ ਕਰਦੇ ਹਾਂ ਤੇ ਇਸੇ ਤਰ੍ਹਾਂ ਦੇ ਨਾਲ ਘਰਾਂ ਨੂੰ ਜੋ ਵਾਪਸੀ ਹੈ ਉਹ ਕਰਦੇ ਹਾਂ ਜੀ। ਗੁਰਦੁਆਰਾ ਸ੍ਰੀ ਚਮਕੌਰ ਸਾਹਿਬ।